ਕਿਹੜੀ ਅਥਾਰਟੀ ਆ ਤੁਹਾਡੇ ਕੋਲ ਜਿਹੜੇ ਗੱਡੀਆਂ ਚੈੱਕ ਕਰਦੇ ਪਏ ਹੋ? ਬੋਲੋ, ਕਿਸ ਅਥਾਰਟੀ ਨਾਲ ਗੱਡੀਆਂ ਚੈੱਕ ਕਰਦੇ ਪਏ ਹੋ? ਕੀ ਨਾਮ ਕੀ ਹੈ ਤੁਹਾਡਾ?
ਮੈਂ ਤਾਂ ਕਰ ਹੀ ਨਹੀਂ ਰਿਹਾ ਜੀ।
ਹਾਂਜੀ, ਹੈਂ?
ਮੈਂ ਤਾਂ ਕਰ ਹੀ ਨਹੀਂ ਰਿਹਾ ਜੀ। ਮੈਂ ਚੈੱਕ ਹੀ ਨਹੀਂ ਕਰ ਰਿਹਾ ਜੀ।
ਤੁਹਾਡੇ ਕੋਲ ਤੁਹਾਡੇ ਕੋਲ ਸਟਿੰਗ ਹੈਗਾ ਸੀ, ਤੁਹਾਡੀ ਵੀਡੀਓ ਬਣਾਈ ਹੈ ਸਾਰੀ। ਬੋਲੋ,
ਨਹੀਂ, ਤੁਸੀਂ ਕਿਹੜੇ ਡਿਪਾਰਟਮੈਂਟ ਤੋਂ ਆ?
ਕਿਹੜੇ ਡਿਪਾਰਟਮੈਂਟ ਚੋਂ, ਕਿਸ ਅਥਾਰਟੀ ਨਾਲ ਤੁਸੀਂ ਗੱਡੀਆਂ ਚੈੱਕ ਕਰਦੇ ਪਏ ਹੋ?
ਮੈਂ ਕਰ ਹੀ ਨਹੀਂ ਰਿਹਾ ਜੀ।
ਸਾਡੇ ਕੋਲ ਵੀਡੀਓ ਹੈਗੀਆਂ ਤੁਹਾਡੀਆਂ।
ਸਰ, ਇਹ ਇਹ ਬੰਦਾ ਕੌਣ ਹੈ ਜਿਹੜਾ ਆ ਚੈਕਿੰਗ ਕਰ ਰਿਹਾ ਜੀ?
ਇਹ ਕੀ ਚੈਕਿੰਗ ਕਰ ਰਿਹਾ?
ਆਹ ਇਹ ਫੋਟੋਆਂ ਵੀਡੀਓ ਬਣਾਉਂਦਾ ਪਿਆ, ਫੋਟੋਆਂ ਬਣਾਉਂਦਾ ਘੋੜੇ
ਵੀਡੀਓ ਬਣਾ, ਫੋਟੋਆਂ ਬਣਾ ਰਿਹਾ ਗੱਡੀਆਂ
ਵੀਡੀਓ ਬਣਾ ਰਿਹਾ ਸੀ ਨਾ?
ਬਣਾਉਂਦਾ ਪਿਆ ਵੀਡੀਓ, ਵੀਡੀਓ ਬਣਾਉਂਦਾ ਪਿਆ, ਸਾਰਾ ਕੁਝ ਕਰਨ ਡਿਆ।
ਇਹ ਵੀਡੀਓ ਬਣਾ ਰਿਹਾ ਸੀ ਨਾ? ਹਾਂ, ਇਹ ਸਾਰੇ ਤੁਹਾਡੇ ਕਾਗਜ਼ ਵੀ ਚੈੱਕ ਕਰ ਰਿਹਾ?
ਹਾਂ, ਇਹ ਕੌਣ ਹੈ?
ਹਾਂਜੀ,
ਫਿਰ ਤੁਹਾਡੇ ਕੋਲ ਇਹ ਕਿਉਂ ਵਾਰ-ਵਾਰ?
ਤੁਹਾਡੇ ਕਾਗਜ਼
ਨਹੀਂ,
ਨਹੀਂ, ਇਹ ਤਾਂ ਮੇਰੇ
ਨਹੀਂ
ਆਪਣੇ ਕਾਹ ਤੇ ਆਉਣੇ ਆ
ਇਹ ਆਇਆ ਕਾਗਜ਼ ਲੈ ਕੇ।
ਇਹ ਸਰ, ਇਹ ਤੁਹਾਡੇ ਕੋਲ ਫਿਰ ਵਾਰ-ਵਾਰ ਕਿਉਂ ਆ ਰਿਹਾ?
ਉਹ, ਪਰ ਉਹ ਘੋੜੇ ਦੇ ਵੀਡੀਓ ਬਣਾਉਣ ਡਿਆ, ਚੈੱਕ ਕਰਦਾ ਪਿਆ।
ਤੁਹਾਨੂੰ ਕਾਗਜ਼ ਦਿੰਦਾ, ਲੈਂਦਾ ਕਾਗਜ਼ ਤੋਂ।
ਹਾਂ, ਤੁਹਾਡੇ ਸਾਹਮਣੇ ਉਹ ਦੱਸ ਰਹੇ, ਪਬਲਿਕ ਦੱਸ ਰਹੀ ਹੈ ਜਿਹੜੀ ਵੀ ਵੀਡੀਓ ਬਣਾ ਰਿਹਾ, ਸਾਡੀਆਂ ਗੱਡੀਆਂ ਚੈਕਿੰਗ ਕਰ ਰਿਹਾ।
ਕਿ ਜਿਹੜੀ ਗੱਡੀਆਂ ਇਹਨਾਂ ਦੀ ਹੈਗੀਆਂ, ਇਹਨਾਂ ਦੀ ਗੱਡੀ ਹੁਣ ਆਈ ਹੈ, ਪੰਜਾਹ ਗੱਡੀਆਂ ਲੰਘ ਚੁੱਕੀਆਂ, ਅਸੀਂ ਆਪ ਕਰੀਆਂ, ਇੰਦਰਜੀਤ ਨੇ ਫੋਟੋਆਂ ਕਰੀਆਂ।
ਜਿਹੜਾ ਅਸੀਂ ਸਟਿੰਗ ਕੀਤਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਬੰਦਾ ਤੁਹਾਡੇ ਕੋਲ ਵੀਡੀਓ ਬਣਾ ਕੇ ਤੁਹਾਨੂੰ ਕਾਗਜ਼ ਲੱਗ।
ਨਹੀਂ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਜੀ, ਸਾਡੇ ਕੋਲ ਸਾਡੇ ਬੰਦੇ ਆਏ ਜੀ।
ਫਿਰੋਜ਼ਪੁਰ ਵਿੱਚ ਮੋਟਰ ਵਹੀਕਲ ਇੰਸਪੈਕਟਰ ਗੁਰਮੀਤ ਸਿੰਘ ਇੱਕ ਦਰਖਤ ਦੀ ਛਾਵੇਂ ਬੈਠਾ ਸੀ, ਜਦਕਿ ਇੱਕ ਪ੍ਰਾਈਵੇਟ ਵਿਅਕਤੀ ਗੱਡੀਆਂ ਦੀ ਜਾਂਚ ਕਰ ਰਿਹਾ ਸੀ। ਪੱਤਰਕਾਰਾਂ ਨੇ ਇਸ ਦੀ ਸਟਿੰਗ ਕਰਕੇ ਵੀਡੀਓ ਬਣਾਈ ਅਤੇ ਲੋਕਾਂ ਨੇ ਵੀ ਪੁਸ਼ਟੀ ਕੀਤੀ ਕਿ ਟੋਪੀ ਵਾਲਾ ਵਿਅਕਤੀ ਗੱਡੀਆਂ ਚੈੱਕ ਕਰ ਰਿਹਾ ਸੀ ਤੇ ਇੰਸਪੈਕਟਰ ਨੇ ਉਸ ਨੂੰ ਜਾਣਨ ਤੋਂ ਇਨਕਾਰ ਕਰ ਦਿੱਤਾ ਤੇ ਪੱਤਰਕਾਰਾਂ ਦੇ ਪੁੱਛਣ ਉੱਤੇ ਉਹ ਵਿਅਕਤੀ ਭੱਜ ਗਿਆ। ਤੇ ਆਰਟੀਓ ਫਿਰੋਜ਼ਪੁਰ ਅਮਨਦੀਪ ਨੇ ਕਿਹਾ ਹੈ ਕਿ ਜੇਕਰ ਕੋਈ ਪ੍ਰਾਈਵੇਟ ਵਿਅਕਤੀ ਗਲਤ ਤਰੀਕੇ ਨਾਲ ਕੰਮ ਕਰ ਰਿਹਾ ਤਾਂ ਕਾਰਵਾਈ ਹੋਵੇਗੀ ਅਤੇ ਇਹ ਮਾਮਲਾ ਪ੍ਰਸ਼ਾਸਨ ਦੀ ਨਿਗਰਾਨੀ ਅਤੇ ਜਵਾਬਦੇਹੀ ਉੱਤੇ ਸਵਾਲ ਚੁੱਕਦਾ ਹੈ। ਇਸ ਦੇ ਨਾਲ ਸਾਰੀ ਗੱਲਬਾਤ ਤੇ ਨਜ਼ਰ ਪਾਉਂਦੇ ਹਾਂ।
ਨਾਮ ਕੀ ਹੈ ਤੁਹਾਡਾ? ਤੁਸੀਂ ਗੱਡੀਆਂ ਨੂੰ ਚੈੱਕ ਕਰਦੇ ਪਏ ਹੋ, ਕੀ ਨਾਮ ਕੀ ਹੈ ਤੁਹਾਡਾ? ਦੱਸੋ ਤਾਂ ਸਹੀ, ਕਿਹੜੀ ਅਥਾਰਟੀ ਆ ਤੁਹਾਡੇ ਕੋਲ ਜਿਹੜੇ ਗੱਡੀਆਂ ਚੈੱਕ ਕਰਦੇ ਪਏ ਹੋ? ਬੋਲੋ, ਕਿਸ ਅਥਾਰਟੀ ਨਾਲ ਗੱਡੀਆਂ ਚੈੱਕ ਕਰਦੇ ਪਏ ਹੋ? ਕੀ ਨਾਮ ਕੀ ਹੈ ਤੁਹਾਡਾ?
ਮੈਂ ਤਾਂ ਕਰ ਹੀ ਨਹੀਂ ਰਿਹਾ ਜੀ।
ਹਾਂਜੀ, ਹੈਂ?
ਮੈਂ ਤਾਂ ਕਰ ਹੀ ਨਹੀਂ ਰਿਹਾ ਜੀ। ਮੈਂ ਚੈੱਕ ਹੀ ਨਹੀਂ ਕਰ ਰਿਹਾ ਜੀ।
ਤੁਹਾਡੇ ਕੋਲ ਤੁਹਾਡੇ ਕੋਲ ਸਟਿੰਗ ਹੈਗਾ ਸੀ, ਤੁਹਾਡੀ ਵੀਡੀਓ ਬਣਾਈ ਹੈ ਸਾਰੀ। ਬੋਲੋ,
ਨਹੀਂ, ਤੁਸੀਂ ਕਿਹੜੇ ਡਿਪਾਰਟਮੈਂਟ ਤੋਂ ਆ?
ਕਿਹੜੇ ਡਿਪਾਰਟਮੈਂਟ ਚੋਂ, ਕਿਸ ਅਥਾਰਟੀ ਨਾਲ ਤੁਸੀਂ ਗੱਡੀਆਂ ਚੈੱਕ ਕਰਦੇ ਪਏ ਹੋ?
ਮੈਂ ਕਰ ਹੀ ਨਹੀਂ ਰਿਹਾ ਜੀ।
ਸਾਡੇ ਕੋਲ ਵੀਡੀਓ ਹੈਗੀਆਂ ਤੁਹਾਡੀਆਂ। ਅਸੀਂ ਸਟਿੰਗ ਕੀਤਾ ਸੀਗਾ ਸਾਰਾ ਹੁਣੇ ਤੁਹਾਡੇ ਤੇ।
ਨਹੀਂ, ਤੁਸੀਂ ਕਿਹੜੇ ਡਿਪਾਰਟਮੈਂਟ 'ਚ ਕਿਸੇ ਜਾਂ ਪ੍ਰਾਈਵੇਟ?
ਕਿਸੇ ਡਿਪਾਰਟਮੈਂਟ ਚੋਂ ਕੀ ਹੋ?
ਹਾਂਜੀ,
ਦੱਸੋ, ਕੀ ਨਾਮ ਤਾਂ ਦੱਸੋ ਆਪਣਾ।
ਨਹੀਂ ਨਹੀਂ ਕਿਸੇ
ਚਿਹਰਾ ਲੁਕੋ ਕਿਉਂ ਰਹੇ ਹੋ ਆਪਣਾ? ਬੋਲੋ, ਤੁਸੀਂ ਚਿਹਰਾ ਕਿਉਂ ਲੁਕੋ ਰਹੇ ਹੋ? ਕਿਸ ਅਥਾਰਟੀ ਨਾਲ ਗੱਡੀ ਤੁਸੀਂ ਚੈੱਕ ਕਰ ਰਹੇ ਸੀਗੇ ਹੁਣੇ ਆਪਣੇ?
ਡਿਪਾਰਟਮੈਂਟ 'ਚ ਜਾਂ ਕਿਵੇਂ?
ਮੈਂ ਚੈੱਕ ਨਹੀਂ, ਮੈਂ ਗੱਡੀਆਂ
ਤੁਸੀਂ ਆਪਣਾ ਮੋਬਾਈਲ ਦਿਖਾਓ, ਤੁਸੀਂ ਆਪਣੀ ਵੀਡੀਓ ਬਣਾ ਰਹੇ ਸੀਗੇ ਹੁਣੇ।
ਮੈਂ ਤਾਂ ਗੱਡੀਆਂ ਪਾਸ ਕਰਾਉਣ ਆਇਆ।
ਹੈਂ, ਦਿਖਾਓ ਨਾ ਵੀਡੀਓ ਤੁਸੀਂ ਬਣਾ ਰਹੇ ਸੀ ਹੁਣ ਸਾਰੀਆਂ ਗੱਡੀਆਂ ਦੀ।
ਮੈਂ ਤਾਂ ਗੱਡੀ ਪਾਸ ਕਰਾਉਣ।
ਤੁਹਾਡੇ ਕੋਲ ਕਿਹੜੀ ਗੱਡੀ ਹੈ? ਕਿਹੜੀ ਗੱਡੀ ਹੈ? ਚਲੋ ਤੁਸੀਂ ਦੱਸੋ। ਤੁਸੀਂ ਕਹਿੰਦੇ ਮੈਂ ਆਪਣੀ ਗੱਡੀ ਪਾਸ ਕਰਾਉਣਾ ਹੈ, ਕਿਹੜੀ ਗੱਡੀ ਹੈ ਤੁਹਾਡੀ? ਹੈਂ, ਦੱਸੋ ਯਾਰ, ਤੁਸੀਂ ਤਾਂ ਭੱਜ ਰਹੇ ਆ ਜਿਵੇਂ ਤੁਸੀਂ ਚੋਰ ਹੁੰਨੇ ਹੋ।
ਮੈਂ ਤਾਂ ਕਾਰ ਕੋਲ ਹੀ ਖੜਾ ਸੀ ਮੈਂ।
ਦੱਸੋ, ਤੁਸੀਂ ਕਹਿੰਦੇ ਮੈਂ ਗੱਡੀ ਪਾਸ ਕਰਾਉਣਾ ਹੈ, ਕਿਹੜੀ ਗੱਡੀ ਦੱਸ ਦਿਓ। ਹੈਂ, ਕਿੰਨੇ ਪੈਸੇ ਲੈਂਦੇ ਹੋ ਤੁਸੀਂ ਗੱਡੀਆਂ ਪਾਸ ਕਰਨ ਦੇ?
ਕੋਈ ਨਹੀਂ, ਪੈਸੇ ਤਾਂ ਕੋਈ ਨਹੀਂ ਲੱਗਦੇ।
ਹੂੰ,
ਨਹੀਂ, ਗੱਡੀ ਦੱਸ ਸਕਦੇ ਕਿਹੜੀ ਗੱਡੀ ਤੁਸੀਂ ਲੈ ਕੇ ਆਏ ਆਪਦੀ?
ਜਿਹੜਾ ਆ ਬੰਦਾ ਤੁਹਾਡੇ ਕੋਲ ਖੜਾ ਸੀਗਾ, ਇਹ ਕੌਣ ਹੈ?
ਮੇਰੇ ਕੋਲ ਬੰਦਾ ਖੜੀ ਨੇ, ਪਬਲਿਕ ਖੜੀ ਦੇਖੋ ਸਾਰੀ।
ਜਿਹੜਾ ਪਬਲਿਕ ਬੰਦਾ ਇੱਥੇ ਬੰਦੇ ਬੰਦੇ ਦਾ ਕੋਈ ਪਤਾ ਨਹੀਂ ਤੁਹਾਨੂੰ ਕੌਣ ਹੈ।
ਨਹੀਂ, ਮੈਨੂੰ ਕੀ ਪਤਾ ਕੌਣ, ਸਾਰੀ ਪਬਲਿਕ ਹੈ ਜੀ। ਇਹ ਮੇਰਾ ਕੰਪਿਊਟਰ ਆਪਰੇਟਰ ਹੈ ਜੀ ਇੰਦਰਜੀਤ।
ਸਰ, ਇਹ ਇਹ ਬੰਦਾ ਕੌਣ ਹੈ ਜਿਹੜਾ ਆ ਚੈਕਿੰਗ ਕਰ ਰਿਹਾ ਜੀ?
ਇਹ ਕੀ ਚੈਕਿੰਗ ਕਰ ਰਿਹਾ?
ਆਹ ਇਹ ਫੋਟੋਆਂ ਵੀਡੀਓ ਬਣਾਉਂਦਾ ਪਿਆ, ਫੋਟੋਆਂ ਬਣਾਉਣ ਡਿਆ ਘੋੜੇ ਦੀਆਂ।
ਵੀਡੀਓ ਬਣਾ, ਫੋਟੋਆਂ ਬਣਾ ਰਿਹਾ ਗੱਡੀਆਂ
ਵੀਡੀਓ ਬਣਾ ਰਿਹਾ ਸੀ ਨਾ?
ਬਣਾਉਂਦਾ ਪਿਆ ਵੀਡੀਓ, ਵੀਡੀਓ ਬਣਾਉਂਦਾ ਪਿਆ, ਸਾਰਾ ਕੁਝ ਕਰਨ ਡਿਆ।
ਇਹ ਵੀਡੀਓ ਬਣਾ ਰਿਹਾ ਸੀ ਨਾ? ਹਾਂ, ਇਹ ਸਾਰੇ ਤੁਹਾਡੇ ਕਾਗਜ਼ ਵੀ ਚੈੱਕ ਕਰ ਰਿਹਾ?
ਹਾਂ, ਇਹ ਕੌਣ ਹੈ?
ਸਾਡਾ ਤਾਂ ਬੰਦਾ ਹੀ ਨਹੀਂ ਹੈ।
ਹਾਂਜੀ,
ਫਿਰ ਤੁਹਾਡੇ ਕੋਲ ਇਹ ਕਿਉਂ ਵਾਰ-ਵਾਰ?
ਤੁਹਾਡੇ ਕਾਗਜ਼
ਨਹੀਂ,
ਨਹੀਂ, ਇਹ ਤਾਂ ਮੇਰੇ
ਨਹੀਂ,
ਆਪਣੇ ਤਾਂ ਆਪੇ ਆਉਣੇ ਆ।
ਇਹ ਆਇਆ ਕਾਗਜ਼ ਲੈ ਕੇ।
ਇਹ ਸਰ, ਇਹ ਤੁਹਾਡੇ ਕੋਲ ਫਿਰ ਵਾਰ-ਵਾਰ ਕਿਉਂ ਆ ਰਿਹਾ?
ਉਹ ਪਰ ਉਹ ਘੋੜੇ ਦੇ ਵੀਡੀਓ ਬਣਾਉਣ ਡਿਆ, ਚੈੱਕ ਕਰਦਾ ਪਿਆ।
ਤੁਹਾਨੂੰ ਕਾਗਜ਼ ਦਿੰਦਾ ਲੈਂਦਾ ਕਾਗਜ਼ ਤੁਹਾਨੂੰ ਫਿਰ ਕਾਗਜ਼
ਹਾਂ,
ਇਹ ਤਾਂ ਆਪਣੇ ਆਪਣੇ ਸਾਰੇ ਬੰਦੇ ਇਹ ਵੀ ਕੱਢ ਇਹ ਮੁੰਡਾ ਕਾ ਗੱਡੀ ਲੈ ਕੇ ਆਇਆ ਆਪਣੀ।
ਨਹੀਂ, ਇਹ ਆਪਦਾ ਆਪੇ ਕਰਕੇ ਆਉਣਗੇ ਸਰ।
ਤੁਹਾਡੇ ਤੁਹਾਡੇ ਸਾਹਮਣੇ ਇਹਨਾਂ ਨੇ ਕਿਹਾ ਕਿ ਉਹ-
ਇਹ ਆਪਦਾ ਇਹ ਆਪਦਾ ਇੱਕ ਸੈਕਿੰਡ, ਇਹ ਆਪਦਾ ਜੇ ਮੰਨ ਲਓ ਚੈਸੀ ਨੰਬਰ ਕਰਨਾ ਜੋ ਇਹ ਆਪਦਾ ਆਪ ਕਰਕੇ ਆਉਣਗੇ ਜਾਂ ਤੁਸੀਂ ਕਰਨਾ ਹੁੰਦਾ?
ਹਾਂ, ਨਹੀਂ, ਟੈਕਸੀ ਮੈਂ ਦੇਖ ਲੈਣਾ, ਇਹ ਮੈਨੂੰ ਪਹਿਲਾਂ ਦਿਖਾ ਦਿੰਦੇ ਵੀ ਇਹ ਸਾਡੀ ਗੱਡੀ ਹੈ। ਇੰਦਰਜੀਤ ਦੇਖ ਲੈਂਦਾ, ਮੈਂ ਦੇਖ ਲੈਂਦਾ।
ਇਹ ਗੱਡੀ ਕੀ ਤੁਸੀਂ ਦੇਖਣੀ ਹੁੰਦੀ ਜਾਂ ਇਹਨਾਂ ਆਪਦੀ ਆਪ ਵੇਖਣੀ ਹੁੰਦੀ ਗੱਡੀ ਜੀ?
ਨਹੀਂ, ਮੈਂ ਦੇਖੂੰਗਾ ਗੱਡੀ, ਇਹ ਮੈਨੂੰ ਦਿਖਾ ਦੂੰਗਾ ਮੇਰੀ ਗੱਡੀ ਹੈ, ਇਹ ਹੈ ਫਲਾਣਾ।
ਫਿਰ ਗੱਡੀ ਤੁਸੀਂ ਤਾਂ ਸਰ ਇੱਥੇ ਤੁਸੀਂ ਇੱਥੇ ਤੁਸੀਂ ਤਾਂ ਬੈਠ ਰਹੇ ਜੀ ਇੱਥੇ ਗੱਡੀ ਤਾਂ ਉਹ
ਇਹ ਮੈਂ ਤਾਂ ਹੁਣ ਬੈਠਿਆ, ਮੈਂ ਮੇਰੇ ਖਿਆਲ ਪੰਜਾਹ ਗੱਡੀਆਂ ਕੱਢਦੇ ਆ। ਦੇਖੋ, ਹੁਣ ਦੋ ਮਿੰਟ ਬੰਦਾ ਬੈਠ ਸਕਦਾ ਕਿ ਨਹੀਂ ਬੈਠ ਸਕਦੇ ਅਸੀਂ?
ਨਹੀਂ ਸਰ, ਜਦੋਂ ਦੇ ਅਸੀਂ ਤਾਂ
ਚਲੋ ਪਾਸ ਤਾਂ ਕਰੋ
ਨਹੀਂ, ਬੈਠਣ ਦਾ ਅਲੱਗ ਚੀਜ਼ ਹੈ।
ਚਲੋ,
ਨਹੀਂ ਨਹੀਂ, ਤੁਸੀਂ
ਸਾਈਨ।
ਉਹ ਬੰਦਾ ਕੌਣ ਸੀਗਾ ਜੀ ਜਿਹਦੇ ਕੈਪ ਲਈ, ਉਹ ਬੰਦਾ ਕੌਣ?
ਕੱਲ ਤਾਂ ਇਹੀ ਕਰ ਰਹੇ। ਇਹ ਸਰ ਮੇਰਾ ਬੰਦਾ ਨਹੀਂ, ਪਬਲਿਕ ਦਾ ਬੰਦਾ ਹੋਣਾ ਕੋਈ, ਸਾਨੂੰ ਨਹੀਂ ਪਤਾ ਕੌਣ ਹੈ।
ਪਬਲਿਕ ਕਹਿ ਰਹੀ ਹੈ ਕਿ ਉਹ ਬੰਦਾ ਸਾਡੀਆਂ ਗੱਡੀਆਂ ਦੀ ਵੀਡੀਓ ਬਣਾ ਰਿਹਾ ਜੀ।
ਕੋਈ ਵੀਡੀਓ ਨਹੀਂ ਬਣਾਉਣਾ ਉਹਦੇ ਵੀਡੀਓ ਬਣਦੀ ਟੈਬ ਅਸੀਂ ਟੈਬ ਨਹੀਂ, ਇੰਦਰਜੀਤ ਚਲਾ ਰਿਹਾ, ਉਹ ਕਰ ਰਿਹਾ।
ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬਣਾ ਰਿਹਾ ਭਾਜੀ, ਬਣਾ ਰਿਹਾ, ਬਣਾ ਰਿਹਾ ਸੀ ਵੀਡੀਓ।
ਇਹਦੀ ਇਹਦੀ ਗੱਡੀ ਤੇ ਨਵੀਂ ਗੱਡੀ ਹੈ, ਇਹਦੀ ਵੀਡੀਓ ਹੋਣੀ ਨਹੀਂ ਇਹਦੀ।
ਭਾਜੀ, ਉਹ ਵੀਡੀਓ ਬਣਾ ਰਿਹਾ ਸੀ ਨਾ ਹੁਣ?
ਮੈਂ ਤਾਂ ਪਿਆ ਸੀ ਯਾਰ ਵੀਡੀਓ। ਵੀਡੀਓ ਸਾਡੀਆਂ ਤਾਂ ਆਪਣੀਆਂ ਆਪਣੀਆਂ ਗੱਡੀਆਂ ਕੈਂਪਰ ਗਈ।
ਹਾਂ ਹਾਂ, ਤੁਹਾਡੇ ਸਾਹਮਣੇ ਉਹ ਦੱਸ ਰਹੇ, ਪਬਲਿਕ ਦੱਸ ਰਹੀ ਹੈ ਜਿਹੜੀ ਵੀ ਵੀਡੀਓ ਬਣਾ ਰਿਹਾ, ਸਾਡੀਆਂ ਗੱਡੀਆਂ ਚੈਕਿੰਗ ਕਰ ਰਿਹਾ।
ਕਿ ਜਿਹੜੀ ਗੱਡੀਆਂ ਇਹਨਾਂ ਦੀ ਹੈਗੀਆਂ, ਇਹਨਾਂ ਦੀ ਗੱਡੀ ਹੁਣ ਆਈ ਹੈ, ਪੰਜਾਹ ਗੱਡੀਆਂ ਲੰਘ ਚੁੱਕੀਆਂ, ਅਸੀਂ ਆਪ ਕਰੀਆਂ, ਇੰਦਰਜੀਤ ਨੇ ਫੋਟੋਆਂ ਕਰੀਆਂ।
ਜਿਹੜਾ ਅਸੀਂ ਸਟਿੰਗ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਬੰਦਾ ਤੁਹਾਡੇ ਕੋਲ ਵੀਡੀਓ ਬਣਾ ਕੇ ਤੁਹਾਨੂੰ ਕਾਗਜ਼ ਲੱਗ
ਨਹੀਂ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਜੀ, ਸਾਡੇ ਕੋਲ ਸਾਡੇ ਬੰਦੇ ਆ ਜੀ। ਸਾਹਿਬ ਨੇ, ਆਰਟੀਓ ਸਾਹਿਬ ਨੇ ਲਾਇਆ ਵਾ ਮੁੰਡਾ ਇੰਦਰਜੀਤ ਹੈ ਜੀ। ਪਹਿਲਾਂ ਰਵਿੰਦਰ ਕਲਰਕ।
ਕਿੰਨੀਆਂ ਗੱਡੀਆਂ ਰੋਜ਼ ਦੀਆਂ ਪਾਸ ਹੁੰਦੀਆਂ ਨੇ ਅ, ਲਗਭਗ ਲਗ ਲਗਭਗ ਚਾਲੀ ਪੰਜਾਹ ਆ ਜਾਂਦੇ।
ਜਿੰਨੀਆਂ ਅਪਾਇੰਟਮੈਂਟ ਹੁੰਦੀਆਂ ਚਾਲੀ ਚਾਲੀ ਪੰਜਾਹ ਜਾਂਦੀਆਂ ਜੀ। ਸਲੋਟ ਇੱਕ ਸੌ ਵੀਹ ਹੁੰਦਾ, ਚਾਲੀ ਪੰਜਾਹ ਗੱਡੀਆਂ ਆਉਂਦੀਆਂ, ਬਾਕੀ ਖਾਲੀ ਪਈਆਂ ਸਲੋਟ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਪਾਸਿੰਗ ਹੁੰਦੀ ਹੈ ਜੀ?
ਜਦੋਂ ਤੱਕ ਬੈਠੇ ਆ ਉਰੇ, ਗੱਡੀਆਂ ਆਈ ਜਾਂਦੀਆਂ, ਅਸੀਂ ਕਰੀ ਜਾਂਦੇ ਆ।
ਕਿੰਨੇ ਦਿਨ ਪਾਸਿੰਗ ਹੁੰਦੀ ਹੈ?
ਦੋ ਦਿਨ ਆ।